ਪਟਿਆਲਾ ਦੇ ਨਵੇਂ ਬੱਸ ਸਟੈਂਡ ਦੇ ਕੋਲ ਸੰਗਰੂਰ ਬਾਈਪਾਸ ਚੋਰਾ ਪਿੰਡ ਵਿਖੇ ਹੋਇਆ ਵੱਡਾ ਹਾਦਸਾ ਜਿਸ ਵਿੱਚ ਰੇਸ਼ਮ ਸਿੰਘ ਨੌਜਵਾਨ ਮੋਟਰਸਾਈਕਲ ਤੇ ਕ੍ਰਿਕਟ ਖੇਡਣ ਜਾ ਰਿਹਾ ਸੀ ਓਵਰ ਸਪੀਡ ਆ ਰਹੀ ਟਰੈਕਟਰ ਟਰਾਲੀ ਰੇਸ਼ਮ ਸਿੰਘ ਦੇ ਉੱਤੇ ਚੜ ਗਈ ਜਿਸ ਕਾਰਨ ਰੇਸ਼ਮ ਸਿੰਘ ਦੀ ਮੌਕੇ ਤੇ ਹੀ ਮੌਤ ਹੋ ਗਈ ਨੌਜਵਾਨ ਪਿੰਡ ਬਠੋਈ ਕਲਾਂ ਦਾ ਦੱਸਿਆ ਜਾ ਰਿਹਾ ਹੈ ਮੇਰੇ ਨਾਲ ਕੌਨਸਟਬਲ ਵਿਕੀ ਸਿੰਘ ਹੈ ਸਾਡੀ ਡਿਊਟੀ ਇੱਥੇ ਹੀ ਸੰਗਰੂਰ ਬਾਈਪਾਸ ਰੋਡ ਤੇ ਹੁੰਦੀ ਹੈ ਜੀ ਤੇ ਸਾਡੀ ਸਾਡਾ ਏਰੀਆ ਹੈਗਾ ਜੀ ਨਵੇਂ ਬਸ ਅੱਡੇ ਤੋਂ ਲੈ ਕੇ ਗੱਜੂमाजਰਾਈ ਇੱਥੇ ਹੁਣੇ-ਹੁਣੇ ਸਾਨੂੰ ਸੂਚਨਾ ਮਿਲੀ ਕਿ ਇੱਥੇ ਐਕਸੀਡੈਂਟ ਹੋਇਆ ਜੀ ਕਿਸੇ ਟਰਾਲੀ ਨਾਲ ਮੋਟਰਸਾਈਕਲ ਦਾ ਹੋਇਆ ਜੀ ਮਤਲਬ ਪੇਸ਼ੈਂਟ ਬਹੁਤ ਹੀ ਜ਼ਿਆਦਾ ਗੰਭੀਰ ਹਾਲਤ ਚ ਸੀਗਾ ਅਸੀਂ ਦਸਾ 5-10 ਮਿੰਟਾਂ ਚ ਪਹੁੰਚੇ ਜੀ ਇੱਥੇ ਤੇ ਦੇਖਿਆ ਕਿ ਹਾਲਤ ਉਹਦੀ ਜ਼ਿਆਦਾ ਹੀ ਗੰਭੀਰ ਸੀਗੀ ਅਸੀਂ ਤੁਰੰਤ ਐਂਬੂਲੈਂਸ ਨੂੰ ਕਾਲ ਕੀਤਾ ਇੱਕ ਦੋ ਮਿੰਟਾਂ ਚ ਐਂਬੂਲੈਂਸ ਪਹੁੰਚ ਗਈ ਸੀ ਤੇ ਉਸ ਪੇਸ਼ੈਂਟ ਨੂੰ ਅਸੀਂ ਹੁਣੇ-ਹੁਣੇ ਜੀ ਹਸਪਤਾਲ ਪਹੁੰਚਾਇਆ ਗਿਆ ਹਾਂਜੀ ਸਰ ਲੱਗ ਰਿਹਾ ਵੀ ਪੇਸ਼ੈਂਟ ਜ਼ਿਆਦਾ ਗੰਭੀਰ ਸੀ ਆ ਟਰਾਲੀ ਓਵਰ ਸਪੀਡ ਸੀਗੀ ਤੇ ਨਾਲ ਦੱਸਿਆ ਜਾ ਰਿਹਾ ਵੀ ਉਹਨਾਂ ਦੀ ਦਸ਼ਾ ਵੀ ਕੀਤਾ ਹੋਈ ਸੀ ਟਰਾਲੀ ਵਾਲਾ ਨਾਲ ਹਾਂਜੀ ਲੱਗਦਾ ਇਹਨਾਂ ਨੂੰ ਥਲ ਪਾਣੀ ਚੱਲ ਰਿਹਾ ਹੈ ਜੀ ਓਵਰ ਲੋਡ ਹਾਂਜੀ ਹਾਂਜੀ ਸਰ ਇਹ ਜ਼ਰੂਰ ਦੇਖਣਾ ਚਾਹੀਦਾ ਇਹਨਾਂ ਨੂੰ ਜ਼ਰੂਰ ਸਖੰਜਾ ਕਰਨਾ ਚਾਹੀਦਾ ਜੀ ਕਿਉਂਕਿ ਟਰਾਲੀ ਓਵਰ ਲੋਡਡ ਤੇ ਓਵਰ ਸਪੀਡਡ ਹੈ ਜੀ ਸਰ ਇਹ ਨਵਾਂ ਬਸਟਡ ਤੇ ਜਦੋਂ ਆਪਾਂ ਸੰਗਰੂਰ ਬਾਈਪਾਸ ਨੂੰ ਜਾਂਦੇ ਆ ਜੀ ਬੱਸ 500 ਮੀਟਰ ਅੱਗੇ ਹੈ ਜੀ ਹਾਂਜੀ ਆ ਜੀ ਸਾਡੀ ਡਿਊਟੀ ਸੀਗੀ ਅਰਬਨ ਸਟ੍ਰੀਟ ਲਾਈਟਾਂ ਦੇ ਮੇਰਾ ਨਾਮ ਜਸਵੀਰ ਸਿੰਘ ਹੈ ਜੀ ਮੇਰੇ ਨਾਲ ਜੀ ਪੂਰੀ ਘਟਨਾ ਕੀ ਹੋਈ ਹੈ ਘਟਨਾ ਇੱਕ ਟਰੈਕਟਰ ਆ ਰਿਹਾ ਸੀਗਾ ਇੱਡਾਂ ਵਾਲਾ ਪੱਠੇ ਵਾਲਾ ਉਹ ਕਹਿੰਦੇ ਬਹੁਤ ਸਪੀਡ ਜਾ ਰਿਹਾ ਸੀ ਦੱਸਣ ਵਾਲੇ ਦੱਸ ਰਹੇ ਆ ਵੀ ਉਹ ਹੀ ਲੈ ਕੇ ਆਇਆ ਇੱਕ ਸੀਟਗੇ ਉਹਨੇ ਬਹੁਤ ਬੁਰੀ ਤਰ੍ਹਾਂ ਜ਼ਖਮੀ ਕੀਤਾ ਉਹਨੂੰ ਬੰਦੇ ਦੀਆਂ ਲੱਤਾਂ ਟੁੱਟ ਗਈਆਂ ਨੇ ਮੌਤ ਹੋ ਚੁੱਕੀ ਆ ਮੋਟਰਸਾਈਕਲ ਦਾ ਬਹੁਤ ਨੁਕਸਾਨ ਹੋਇਆ ਜੀ ਕਿੱਥੇ ਦਾ ਰਹਿਣ ਵਾਲਾ ਸੀਗਾ ਇਹ ਇੱਧਰ ਦੱਸ ਰਹੇ ਨੇ ਗਲਾਂ ਦਾ ਜੀ ਹਾਂਜੀ ਬਠੋਈ ਕਲਾਂ ਦਾ ਰਹਿਣ ਵਾਲਾ ਜੀ ਅੱਛਾ ਮੌਕੇ ਤੇ ਮੌਤ ਹੋ ਗਈ ਮੌਕੇ ਤੇ ਮੌਤ ਹੋ ਗਈ ਹਾਂ ਟਰਾਲੀ ਜੱਫ ਕਰ ਲਈਏ ਜੀ ਹਾਂ ਜੀ ਟਰਾਲੀ ਦਾ ਬੰਦਾ ਮੌਕੇ ਤੇ ਫਰ ਲਿਆ ਗਿਆ ਪ੍ਰਾਪਰਟੀ ਵੇਚਣੇ ਔਰ ਖੀਦਨੇ ਕੇ ਲਈਏ ਸੰਪਰਕ ਕਰੇ ਫੇਅਰ ਡੀਲ ਪ੍ਰਾਪਰਟੀਆਂ